ਆ ਲੈ ਭਗਵੰਤ ਮਾਨ ਸਾਹਿਬ ਤਾਲਾ, ਆ ਤਾਲਾ ਤੇਰੇ ਲਾਤਾ। ਆ ਭਗਵੰਤ ਮਾਨ ਦਾ ਤਾਲਾ, ਭਗਵੰਤ ਮਾਨ ਦਾ ਤਾਲਾ ਚੱਡੇ ਦੇ ਘਰ ਨੂੰ ਲਾਵਾਂਗੇ, ਚੱਡੇ ਦੇ ਘਰ ਨੂੰ। ਡਰ ਗਏ, ਕੰਬ ਗਏ। ਵਿਧਾਨ ਸਭਾ 'ਚ ਵੀ ਭਗਵੰਤ ਮਾਨ ਨੂੰ ਤਾਲਾ ਯਾਦ ਕਰਾਤਾ, ਇਹ ਤਾਲਾ ਯਾਦ ਕਰਾਤਾ ਭਗਵੰਤ ਮਾਨ ਨੂੰ। ਪਾਰਲੀ ਵਿਧਾਨ ਸਭਾ 'ਚ ਤਾਲਾ ਜੇਲ੍ਹ 'ਚ ਪਾ ਕੇ ਲਿਆ ਕੇ ਲੈ ਕੇ ਗਿਆ। ਇਹ ਆ ਦਹਿਸ਼ਤ, ਇਹ ਆ ਡਰ, ਸੱਚਾਈ ਦਾ ਡਰ, ਸੱਚਾਈ ਦਾ ਡਰ, ਨਾਕਾਮੀ ਦਾ ਡਰ। ਜਿੰਦਾਬਾਦ। ਆ ਲੈ ਭਗਵੰਤ ਮਾਨ ਸਾਹਿਬ ਤਾਲਾ, ਆ ਤਾਲਾ ਤੇਰੇ ਲਾਤਾ। ਆ ਭਗਵੰਤ ਮਾਨ ਦਾ ਤਾਲਾ, ਭਗਵੰਤ ਮਾਨ ਦਾ ਤਾਲਾ ਚੱਡੇ ਦੇ ਘਰ ਨੂੰ ਲਾਵਾਂਗੇ, ਚੱਡੇ ਦੇ ਘਰ ਨੂੰ। ਉਹ ਦੇਖੋ ਕਿਵੇਂ ਭਜਾ ਰਹੀ ਆ ਪੁਲਿਸ, ਕਿਵੇਂ ਕੁੱਟ ਰਹੀ ਆ ਪੁਲਿਸ, ਦੇਖੋ ਦੇਖੋ ਕਿਵੇਂ ਕੁੱਟ ਰਹੀ ਆ ਪੁਲਿਸ।
ਤੁਹਾਡੇ ਸਾਹਮਣੇ ਹੀ ਹੋਇਆ ਕਿ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਕਾਰਪੋਰੇਸ਼ਨ ਦੇ ਆਫਿਸ ਨੂੰ ਲੋਕ ਲਾਉਣ ਦੇ ਸੰਬੰਧ 'ਚ ਪਰਚਾ ਦਰਜ ਹੋਇਆ ਸੀ। ਉਹਦੇ ਸੰਬੰਧੀ ਅੱਜ ਇੱਥੇ ਗ੍ਰਿਫਤਾਰੀਆਂ ਦੇਣ ਆਏ ਸੀ।
ਹਾਂਜੀ ਭਾਜੀ, ਦੁਬਾਰਾ ਬੋਲੋ ਸਟਾਰਟਿੰਗ ਤੋਂ।
ਤਾਂ ਇਹਨਾਂ ਨੂੰ ਜਿਹੜੇ ਮੇਨ ਇਹਨਾਂ ਦੇ ਹੈਗੇ ਨੇ ਲੀਡਰ, ਸਾਰਿਆਂ ਨੂੰ ਇੱਥੇ ਡਿਟੇਨ ਕੀਤਾ ਗਿਆ। ਹੁਣ ਅਸੀਂ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕਰਾਂਗੇ ਤੇ ਜੋ ਵੀ ਕਾਨੂੰਨ ਹਜੇ ਅਸੀਂ ਟੋਟਲ ਕਰ ਰਹੇ ਹਾਂ, ਜਸਟ ਹਜੇ ਦੋ ਚਾਰ ਮਿੰਟ ਹੀ ਹੋਇਆ ਤੁਹਾਡੇ ਸਾਹਮਣੇ।
ਸਰ, ਕਿੰਨੇ ਕੁ ਬੰਦੇ ਹਿਰਾਸਤ ਚ ਲਏ ਹੁਣ? ਜਿਨ੍ਹਾਂ ਦੇ ਮਾਮਲਾ ਦਰਜ ਉਹ ਵੀ ਵਿੱਚ ਹੀ ਹੈ ਜੀ?
ਉਹ ਵੀ ਵਿੱਚ ਹੀ ਸੀਗੇ ਤੇ ਬਾਕੀ ਤੁਹਾਨੂੰ ਜਿਹੜੀ ਟੋਟਲ ਜਾਣਕਾਰੀ ਸੀ ਥੋੜੇ ਟਾਈਮ ਬਾਅਦ ਪ੍ਰੋਪਰ ਬਰੀਫ।
ਸਰ, ਕਿਹਾ ਜਾ ਰਿਹਾ ਹੈ ਕਿ ਸੈਂਕੜੇ ਹੋ ਸਕਦੇ ਨੇ, ਸੌ ਦੇ ਕਰੀਬ ਹੋ ਸਕਦੇ ਨੇ ਕਾਂਗਰਸੀ ਵਰਕਰ।
ਬ੍ਰਦਰ, ਮੈਂ ਕੋਈ ਐਂਟੀਸਪੇਸ਼ਨ ਨਹੀਂ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਤੁਹਾਨੂੰ ਜਿਹੜੀ ਐਗਜ਼ੈਕਟ ਹੈਗੀ ਆ ਉਹ ਥੋੜੇ ਟਾਈਮ ਬਾਅਦ।
ਕੀ ਕਹਿ ਸਕਦੇ ਉਹੀ ਮਾਮਲੇ ਦੇ ਵਿੱਚ ਗ੍ਰਿਫਤਾਰੀ ਜੀ?
ਮਾਮਲਾ ਉਹੀ ਸੀਗਾ ਮੈਂ ਤੁਹਾਡੇ ਸਾਹਮਣੇ, ਬਿਲਕੁਲ ਪੀਸਫੁਲ ਹੈ। ਤੇ ਜਿਹੜੇ ਇਹਨਾਂ ਦੇ ਆਏ ਸੀਗੇ ਇੱਥੇ ਆਪਣੇ ਪ੍ਰੋਟੈਸਟ ਕਰਨ ਬੰਦੇ, ਉਹਨਾਂ ਨੂੰ ਅਸੀਂ ਜਿਹੜਾ ਡਿਟੇਨ ਕੀਤਾ ਤੇ ਜੋ ਐਸ ਪਰ ਲਾ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਤੇ ਥੋੜੇ ਟਾਈਮ ਬਾਅਦ ਤੁਹਾਨੂੰ ਡਿਟੇਲ ਚ ਬਰੀਫ।